ਮਨਾਈਏ।
ਆਓ ਦੀਵਾਲੀ ਮਨਾਈਏ।
ਖੁਸ਼ੀਆਂ ਵੰਡੀਏ।
ਖੁਸ਼ੀਆਂ ਵੰਡੀਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੇਵਾ ਸੁਸਾਇਟੀ ਅੱਠ ਸਾਲ ਤੋਂ ਜਸ ਸੇਵਾ ਸੁਸਾਇਟੀ ਲਗਾਤਾਰ ਰਿਕਸ਼ਾ ਪੁਲਰਸ ਦੇ ਨਾਲ ਦੀਵਾਲੀ ਸੈਲੀਬ੍ਰੇਟ ਕਰਦੀ ਹੈ। ਤੇ ਤੁਸੀਂ ਦੇਖੋ ਕਿ ਇਹ ਸਾਡੀ ਹੀ ਸਹੂਲਤ ਦੇ ਲਈ ਰਿਕਸ਼ਾ ਚਲਾਉਂਦੇ ਨੇ, ਇਹਨਾਂ ਨੂੰ ਘਰਾਂ ਘਰਾਂ ਤੋਂ ਦੀਵਾਲੀਆਂ ਨਹੀਂ ਮਿਲਦੀਆਂ ਨੇ, ਤਾਂ ਹੀ ਜਸ ਸੇਵਾ ਸੁਸਾਇਟੀ ਜਿਹੜੇ ਬਿਰਧ ਹੈਗੇ ਨੇ, ਬਜ਼ੁਰਗ ਹੈਗੇ ਨੇ, ਜਿਹੜੇ ਆਪਣੇ ਹੱਥੀਂ ਮਿਹਨਤ ਕਰਕੇ ਇਹ ਜਿਹੜੀ ਅ, ਸਾਰਾ ਸਾਲ ਮਿਹਨਤ ਕਰਦੇ ਨੇ, ਤੇ ਸਾਨੂੰ ਹੈ ਕਿ ਅਸੀਂ ਉਹਨਾਂ ਦੇ ਨਾਲ ਵੀ ਦੀਵਾਲੀ ਸੈਲੀਬ੍ਰੇਟ। ਇਹਨਾਂ ਲਈ ਅਸੀਂ ਤੇਰਾਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ ਹਮੇਸ਼ਾ, ਗੁਰੂ ਨਾਨਕ ਦੇ ਨਾਮ ਦੇ ਨਾਲ ਜਿਹੜੀਆਂ ਤੇਰਾਂ ਚੀਜ਼ਾਂ ਚੱਲਦੀਆਂ ਨੇ।
ਨਹੀਂ ਹੈ, ਸਿਰਫ ਇੱਕ ਕੱਪੜੇ ਦਾ ਫਰਕ ਹੈ, ਰੂਹਾਂ ਉਹੀਓ ਨੇ, ਸਭ ਕੁਝ ਸੇਮ ਹੈ। ਤੇ ਇਸ ਕਰਕੇ ਜਦੋਂ ਅੱਜ ਉਹਨਾਂ ਸਾਰਿਆਂ ਨੇ ਡਾਂਸ ਕੀਤਾ, ਮੈਂ ਤੁਹਾਨੂੰ
डोनेट आप करो, जिस मर्जी वे में करो, क्योंकि एट the and तो बंदे के कर्म ही है। तो अपने लिए सिर्फ रखने से तो कुछ नहीं है, सबको साथ सबके साथ शेयर करो और जो जितना आगे कर, कर सकता है डोनेट करे, तो बस।
ਵਿੱਚ ਰੋਸ਼ਨੀ ਦੇ ਲਈ ਸਾਡੇ ਕੋਲ ਕੈਂਡਲਸ ਹੈਗੀਆਂ ਨੇ, ਤੇਲ ਹੈਗਾ, ਮਠਿਆਈਆਂ ਨੇ, ਰਾਈਸ ਹੈ, ਨਾਲ ਆਟਾ ਹੈ, ਚਾਵਲ ਨੇ, ਤੇ ਹੋਰ ਉਹਨਾਂ ਦੇ ਲਈ ਕੱਪੜੇ ਹੈ, ਸ਼ੂਜ਼ ਹੈ। ਸੇਵਾ ਨਿਭਾਉਂਦੇ ਆ ਤੇ ਹੁਣ ਇੱਕ ਮਹੀਨੇ ਤੋਂ ਲਗਾਤਾਰ ਇਹ ਐਸੇ ਦੀ ਦੀਵਾਲੀ ਦੀਆਂ ਹੀ ਤਿਆਰੀਆਂ ਦੇ ਵਿੱਚ।
ਉਹਨਾਂ ਨੇ ਸ਼ਬਦ ਵੀ ਗਾਇਆ ਤੇ ਉਹਨਾਂ ਨੇ ਨਾ ਇੱਕ ਮੈਨੂੰ ਕਿਹਾ ਕਿ ਰਹਿੰਦੀ ਦੁਨੀਆ ਤੱਕ ਜਸ ਸੇਵਾ ਸੁਸਾਇਟੀ ਇਦਾਂ ਹੀ ਦੀਵਾਲੀ ਮਨਾਏਗੀ। ਔਰ ਜਿਹੜੇ ਬਜ਼ੁਰਗਾਂ ਦੇ ਇਹ ਵਰਡਸ ਹੋਣਗੇ, ਤੁਸੀਂ ਸੋਚੋ ਕਿ ਸਾਡੀ ਟੀਮ ਲਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. Diwali ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ, ਰੋਸ਼ਨੀ ਦਾ ਤਿਉਹਾਰ, ਜੋ ਕਿ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ। ਤੇ ਇਸ ਵਕਤ ਮੈਂ ਮੌਜੂਦ ਹਾਂ Just Sewa Society, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੀਵਾਲੀ ਉਹਨਾਂ ਲੋਕਾਂ ਦੇ ਨਾਲ ਮਨਾ ਰਹੀ ਹੈ ਜੋ ਕਿ ਸੜਕਾਂ ਤੇ ਅਸਲ ਮਿਹਨਤ ਕਰਕੇ ਸਾਡੀ ਸਹੂਲਤ ਦੇ ਲਈ ਮਿਹਨਤ ਕਰਦੇ ਨੇ। ਤਾਂ ਐਤਕੀ ਵੀ Just Sewa Society ਦੇ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਹੈ, ਤਾਂ ਦੀਵਾਲੀ ਦਾ ਤਿਉਹਾਰ ਰਿਕਸ਼ੇ ਵਾਲਿਆਂ ਦੇ ਨਾਲ ਮਨਾਇਆ ਜਾ ਰਿਹਾ। ਤਾਂ ਰੌਣਕਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ, ਤੇ ਇਸ ਦੇ ਨਾਲ ਨਾਲ ਗੱਲਬਾਤ ਵੀ ਕਰਾਂਗੇ। ਸੁਸਾਇਟੀ ਦੇ ਸਾਰੇ ਮੈਂਬਰਸ ਮੌਜੂਦ ਨੇ, ਰੂਪ ਕਮਲ ਮੈਮ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਦੀਵਾਲੀ ਦੀਆਂ।
ਤੁਹਾਨੂੰ ਵੀ ਜੀ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਕਾਫੀ ਸਾਲਾਂ ਤੋਂ ਮੈਮ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਆ ਰਹੇ ਹੋ, ਸੇਵਾ ਕਰਦੇ ਆ ਰਹੇ ਹੋ, ਤਾਂ ਅਸਲ ਜੋ ਸੜਕਾਂ ਤੇ ਸਾਡੀ ਸਹੂਲਤ ਲਈ ਮਿਹਨਤ ਕਰਦੇ ਨੇ ਉਹਨਾਂ ਨਾਲ ਦੀਵਾਲੀ ਮਨਾ।
ਮਨਾਉਂਦੇ ਆ ਰਹੇ ਹੋ, ਕਿਵੇਂ ਦਾ ਲੱਗਦਾ ਹੈ ਕਿ ਹਰ ਸਾਲ ਇਸ ਤਰ੍ਹਾਂ ਜਦੋਂ ਦੀਵਾਲੀ ਮਨਾਉਂਦੇ?
ਅਸੀਂ ਜੀ ਹਰ ਸਾਲ ਜਸ ਸੇਵਾ ਸੁਸਾਇਟੀ, ਅੱਠ ਸਾਲ ਤੋਂ ਜਸ ਸੇਵਾ ਸੁਸਾਇਟੀ ਲਗਾਤਾਰ ਰਿਕਸ਼ਾ ਪੁੱਲਰਸ ਦੇ ਨਾਲ ਦੀਵਾਲੀ ਸੈਲੀਬ੍ਰੇਟ ਕਰਦੀ ਆ ਰਹੀ ਹੈ ਤੇ ਬੜੀ ਹੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇਹਨਾਂ ਲੋਕਾਂ ਦੇ ਨਾਲ ਜਦੋਂ ਅਸੀਂ ਦੀਵਾਲੀ ਸੈਲੀਬ੍ਰੇਟ ਕਰਦੇ ਹਾਂ, ਇਹਨਾਂ ਲਈ ਅਸੀਂ ਤੇਰਾਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ ਹਮੇਸ਼ਾ, ਗੁਰੂ ਨਾਨਕ ਦੇ ਨਾਮ ਦੇ ਨਾਲ ਜਿਹੜੀਆਂ ਤੇਰਾਂ ਚੀਜ਼ਾਂ ਚੱਲਦੀਆਂ ਨੇ। ਤੇ ਦੀਵਾਲੀ ਦੇ ਵਿੱਚ ਸਾਡੇ ਕੋਲ ਮਠਿਆਈਆਂ ਵੀ ਹੁੰਦੀਆਂ ਨੇ, ਤੇਲ ਵੀ ਹੁੰਦੇ ਹੈ, ਨਾਲ ਆਟਾ, ਚਾਵਲ, ਅ, ਖੰਡ ਦੀਆਂ ਮਠਿਆਈਆਂ, ਸਭ ਕੁਝ ਅਸੀਂ ਨਾਲ ਇਹਨਾਂ ਦੇ ਨਾਲ ਦੀਵਾਲੀ ਸੈਲੀਬ੍ਰੇਟ ਕਰਦੇ ਹਾਂ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਇਹਨਾਂ ਸਾਰਿਆਂ ਦੇ ਨਾਲ ਦੀਵਾਲੀ ਸੈਲੀਬ੍ਰੇਟ ਕਰ ਰਹੇ ਹਾਂ।
ਅੱਜ ਕਿੰਨੇ ਰਿਕਸ਼ਾ ਪੁਲਰਸ ਨੂੰ ਦੀ- ਅਹ ਦੀਵਾਲੀ ਜਿਹੜੀ ਉਹ ਸੈਲੀਬ੍ਰੇਟ?
ਤਕਰੀਬਨ ਤਿੰਨ ਸੌ ਰਿਕਸ਼ਾ ਪੁੱਲਰ ਸਾਡੇ ਕੋਲ ਇੱਥੇ ਅੱਜ ਮੌਜੂਦ ਹੈਗੇ ਨੇ, ਜਿਨ੍ਹਾਂ ਦੇ ਨਾਲ ਅਸੀਂ ਇਹ ਦਾਲ- ਦੀਵਾਲੀ ਸੈਲੀਬ੍ਰੇਟ ਕਰ ਰਹੇ ਹਾਂ।
ਮੈਮ, ਉਦੇਸ਼ ਕੀ ਸੀ, ਕਿਸ ਉਦੇਸ਼ ਦੇ ਨਾਲ ਇਹ ਉਪਰਾਲਾ ਜਿਹੜਾ ਸ਼ੁਰੂ ਕੀਤਾ ਗਿਆ ਸੀ ਤੇ ਅੱਜ ਇਹ ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ?
ਦੇਖੋ ਜੀ, ਇਹ ਅੱਠ ਸਾਲਾਂ ਤੋਂ ਚੱਲਿਆ ਆ ਰਿਹਾ ਹੈ ਤੇ ਤੁਸੀਂ ਦੇਖੋ ਕਿ ਇਹ ਸਾਡੀ ਸਹੂਲਤ ਦੇ ਲਈ ਰਿਕਸ਼ਾ ਚਲਾਉਂਦੇ ਨੇ। ਇਹਨਾਂ ਨੂੰ ਘਰਾਂ ਘਰਾਂ ਤੋਂ ਦੀਵਾਲੀਆਂ ਨਹੀਂ ਮਿਲਦੀਆਂ ਨੇ, ਤਾਂ ਹੀ ਜਸ ਸੇਵਾ ਸੁਸਾਇਟੀ ਜਿਹੜੇ ਬਿਰਧ ਹੈਗੇ ਨੇ, ਬਜ਼ੁਰਗ ਹੈਗੇ ਨੇ, ਜਿਹੜੇ ਆਪਣੇ ਹੱਥੀਂ ਮਿਹਨਤ ਕਰਕੇ ਇਹ ਜਿਹੜੀ ਅ, ਸਾਰਾ ਸਾਲ ਮਿਹਨਤ ਕਰਦੇ ਨੇ, ਤੇ ਸਾਨੂੰ ਹੈ ਕਿ ਅਸੀਂ ਉਹਨਾਂ ਦੇ ਨਾਲ ਵੀ ਦੀਵਾਲੀ ਸੈਲੀਬ੍ਰੇਟ ਕਰੀਏ ਤਾਂ ਕਿ ਉਹ ਵੀ ਆਪਣੇ ਘਰ ਦੇ ਵਿੱਚ ਦੀਵਾਲੀ ਦੀਆਂ ਰੋਸ਼ਨੀਆਂ ਦੇ ਨਾਲ ਆਪਣੇ ਘਰ ਨੂੰ ਵੀ ਰੋਸ਼ਨ ਕਰ ਸਕਣ ਜੀ।
ਮਾਨਵਤਾ ਦੀ ਸੇਵਾ ਲਈ ਜਸ ਸੇਵਾ ਸੁਸਾਇਟੀ ਸਦਾ ਹੀ ਅੱਗੇ ਰਹਿੰਦੀ ਹੈ, ਤਾਂ ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ ਦਾ? ਕਿਉਂਕਿ ਕਾਫੀ ਦੇਰ ਤੁਸੀਂ ਤਾਂ ਨਾਲ ਜੁੜੇ ਹੋ ਸ਼ੁਰੂ ਤੋਂ ਹੀ, ਕਿੰਨਾ ਕੁ ਉਤਸ਼ਾਹ ਹੁੰਦਾ ਹੈ, ਕਿਵੇਂ ਕਿਵੇਂ ਤਿਆਰੀਆਂ ਜਿਹੜੀਆਂ ਨੇ ਤੁਹਾਡੇ ਸਾਰੇ ਮੈਂਬਰਸ ਦੇ ਵੱਲੋਂ ਕੀਤੀਆਂ ਜਾਂਦੀਆਂ?
ਤਕਰੀਬਨ ਛੇ ਮਹੀਨੇ ਤੋਂ ਪਹਿਲਾਂ ਹੀ ਅਸੀਂ ਇਹ ਸਾਰੀਆਂ ਦੀਵਾਲੀ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ ਤੇ ਕਈ ਸਾਡੇ ਨਾਲ ਜਿਹੜੇ ਮੈਂਬਰਸ ਜੁੜੇ ਹੋਏ ਨੇ, ਉਹ ਕੰਟਰੀਬਿਊਟ ਕਰਦੇ ਨੇ। ਕੋਈ ਆਟਾ ਦੇ ਦਿੰਦਾ, ਕੋਈ ਰਾਈਸ ਦੇ ਦਿੰਦਾ, ਕੋਈ ਅ, ਚਾਵਲ ਵਗੈਰਾ, ਹਰ ਇੱਕ ਚੀਜ਼ਾਂ ਇੱਦਾਂ ਸਾਰੀਆਂ ਮਿਕਸ ਹੋ ਕੇ ਹੀ ਇਹ ਸਾਰਾ ਕੰਮ ਚੱਲਦਾ, ਕਿਉਂਕਿ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਹਾਂ। ਜਸ ਸੇਵਾ ਸੁਸਾਇਟੀ ਜਿੰਨੇ ਸਾਰੇ ਦੇ ਸਾਰੇ ਮੈਂਬਰਸ ਹੈਗੇ ਨੇ, ਇਕੱਠੇ ਹੋ ਕੇ ਇਹ ਸੇਵਾ ਨਿਭਾਉਂਦੇ ਹਾਂ ਤੇ ਹੁਣ ਇੱਕ ਮਹੀਨੇ ਤੋਂ ਲਗਾਤਾਰ ਇਹ ਐਸੇ ਦੀ ਦੀਵਾਲੀ ਦੀਆਂ ਹੀ ਤਿਆਰੀਆਂ ਦੇ ਵਿੱਚ ਅਸੀਂ ਜੁਟੇ ਹੋਏ ਹਾਂ ਜੀ।
ਕੀ ਕੀ ਚੀਜ਼ਾਂ ਮੈਮ ਅੱਜ ਜੋ ਇਹਨਾਂ ਨੂੰ ਦਿੱਤੀਆਂ?
ਅੱਜ ਤਕਰੀਬਨ ਤੇਰਾਂ ਚੀਜ਼ਾਂ ਤੋਂ ਉੱਪਰ ਚੀਜ਼ਾਂ ਹੈਗੀਆਂ ਨੇ ਦੀਵਾਲੀ ਦੇ ਵਿੱਚ। ਰੌਸ਼ਨੀ ਦੇ ਲਈ ਸਾਡੇ ਕੋਲ ਕੈਂਡਲਸ ਹੈਗੀਆਂ ਨੇ, ਤੇਲ ਹੈਗਾ, ਮਠਿਆਈਆਂ ਨੇ, ਰਾਈਸ ਹੈ, ਨਾਲ ਆਟਾ ਹੈ, ਚਾਵਲ ਨੇ ਤੇ ਹੋਰ ਉਹਨਾਂ ਦੇ ਲਈ ਕੱਪੜੇ ਹੈ, ਸ਼ੂਜ਼ ਹੈ, ਨਾਲ ਹੋਰ ਵੀ ਬੜੀਆਂ ਚੀਜ਼ਾਂ। ਤੁਸੀਂ ਜੇ- ਅਗਰ ਤੁਸੀਂ ਕੈਮਰਾ ਉੱਧਰ ਘੁਮਾਓਗੇ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਵਿਜ਼ੀਬਲ ਹੋਣਗੀਆਂ ਜੀ।
ਇਸ ਦੇ ਨਾਲ ਨਾਲ ਹੀ ਮੈਮ, ਇਹਨਾਂ ਜੋ ਅਸਲ ਮਿਹਨਤ ਕਰਦੇ ਨੇ, ਨਾਲ ਨਾਲ ਇਹਨਾਂ ਨੂੰ ਇੱਕ ਮੈਸੇਜ ਵੀ ਦਿੱਤਾ ਜਾ ਰਿਹਾ ਕਿ ਮਿਹਨਤ ਕਰਨੀ ਨਹੀਂ ਛੱਡਣੀ, ਕਿਰਤ ਕਰਨੀ, ਜਿਹੜੀ ਗੁਰੂ ਨਾਨਕ ਜੀ ਦੇ ਜਿਸ ਤਰ੍ਹਾਂ ਤੁਸੀਂ ਕਹੇ ਕਿ ਉਹਨਾਂ ਦੇ ਜੋ ਉਦੇਸ਼ ਨੇ ਕਿ ਕਿਰਤ ਜਿਹੜੀ ਹੈ ਉਹ ਹਮੇਸ਼ਾ ਕਰਦੇ ਰਹਿਣਾ ਚਾਹੀਦਾ।
ਬਿਲਕੁਲ ਜੀ, ਇਹ ਕਿਰਤ ਦੇਖੋ, ਅਸੀਂ ਵੀ ਹੋਰ ਵੀ ਰਿਕਸ਼ਾ ਪੁੱਲਰਸ ਨਾਲ ਹੋਣਗੇ, ਉਹਨਾਂ ਨੇ ਥ੍ਰੀ ਵੀਲਰਸ ਆਪਣੇ ਪਾਏ ਹੋਏ ਨੇ, ਉਹ ਵੀ ਮਿਹਨਤ ਕਰਦੇ ਨੇ, ਬਟ ਇਹ ਅਸਲ ਮਿਹਨਤ ਹੈਗੀ ਹੈ ਜਿਹੜਾ ਇਹ ਆਪਣੇ ਸਰੀਰ ਨੂੰ ਵਾਹ ਕੇ ਜਿਹੜਾ ਇਹ ਰਿਕਸ਼ਾ ਸਾਰਾ ਸਾਲ ਚਲਾਉਂਦੇ ਨੇ ਤੇ ਉਹਨਾਂ ਦੇ ਨਾਲ ਜਿਹੜੇ ਇੱਕ ਬਿਰਧ ਹੈਗੇ ਨੇ, ਠੀਕ ਹੈ ਨਾ, ਉੱਤੋਂ ਬਿਰਧ ਵੀ ਹੈਗੇ ਨੇ, ਤੇ ਉਹਨਾਂ ਦੇ ਨਾਲ ਜਦੋਂ ਅਸੀਂ ਇਹ ਸੈਲੀਬ੍ਰੇਟ ਕਰਦੇ ਹਾਂ ਦੀਵਾਲੀ ਤੇ ਬਹੁਤ ਖੁਸ਼ੀ ਮਿਲਦੀ ਹੈ ਜਸ ਸੇਵਾ ਸੁਸਾਇਟੀ ਨੂੰ ਜੀ।
Thank you so much ma'am ਗੱਲਬਾਤ ਕਰਨ ਲਈ। ਸੋ ਅੱਗੇ ਹੋਰ ਵੀ ਗੱਲਬਾਤ ਕਰਦੇ ਹਾਂ ਸੁਸਾਇਟੀ ਦੇ ਮੈਂਬਰਸ। ਮੈਮ, ਕਿਵੇਂ ਦਾ ਲੱਗ ਰਿਹਾ ਹੈ? ਤੁਸੀਂ ਵੀ ਹਰ ਸਾਲ ਹੀ ਦੇਖਦੇ ਹੋ, ਤੁਹਾਨੂੰ ਵੀ ਕਿ ਇਹਨਾਂ ਨਾਲ ਜੋ ਹੈ ਦੀਵਾਲੀ ਸੈਲੀਬ੍ਰੇਟ ਕੀਤੀ ਜਾਂਦੀ ਹੈ, ਤੇ ਕਿਵੇਂ ਦਾ ਫੀਲ ਹੋ ਰਿਹਾ?
ਜੀ, ਇੱਕ ਤਾਂ ਮੈਂ ਪਹਿਲੇ ਕਹਾਂਗੀ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਪਰਮਾਤਮਾ ਦਾ ਕਿ ਅਸੀਂ ਜਸ ਸੇਵਾ ਸੁਸਾਇਟੀ ਦੇ ਮੈਂਬਰ ਹਾਂ ਤੇ ਇਹ ਐਸਾ ਪਲੇਟਫਾਰਮ ਪਰਮਾਤਮਾ ਨੇ ਸਾਨੂੰ ਦਿੱਤਾ ਹੈ ਕਿ ਅਸੀਂ ਲੋੜਵੰਦ ਲੋਕਾਂ ਨੂੰ ਜਾਂ I will say ਨੀਡੀ ਜਿਹੜੇ ਨੇ, ਉਹਨਾਂ ਨੂੰ ਅਸੀਂ ਜਸ ਸੇਵਾ ਦੇ ਥਰੂ ਸਾਰਾ ਕੁਝ ਪ੍ਰੋਵਾਈਡ ਕਰਦੇ ਹਾਂ। ਔਰ ਜੋ ਤੁਸੀਂ ਉਹਨਾਂ ਦੀ ਸ਼ਕਲਾਂ ਤੇ ਦੇਖ ਸਕਦੇ ਹੋ, ਜਿੰਨੀ ਖੁਸ਼ੀ ਉਹਨਾਂ ਦੀ ਸ਼ਕਲਾਂ ਤੇ, ਤੁਸੀਂ ਅਗਰ ਅੱਜ ਉਹਨਾਂ ਨੂੰ ਡਾਂਸ ਕਰਦੇ ਹੋਏ ਦੇਖਿਆ ਹੁੰਦਾ ਪਾਰਟੀਆਂ ਤੇ ਜਾਂ ਕਿਸੇ ਫੰਕਸ਼ਨ ਤੇ, ਤੁਸੀਂ ਦੇਖੋਗੇ ਕਿ ਇਹ ਐਸ ਮਤਲਬ ਨੀਡੀ ਪੀਪਲ ਉਹ ਬੈਠੇ ਰਹਿੰਦੇ ਨੇ। ਉਹ ਕਦੀ ਵੀ ਤੁਸੀਂ ਉਹਨਾਂ ਨੂੰ ਇਹ ਨਹੀਂ ਦੇਖੋਗੇ ਕਿ ਉਹ ਆਪ ਨਾਲ ਨਹੀਂ। ਮੈਂ ਉਹਨਾਂ ਦੇ ਵਿੱਚ, ਮੇਰਾ ਜੀ ਕਰਦਾ ਸੀ ਮੈਂ ਉਹਨਾਂ ਵਿੱਚ ਜਾ ਕੇ ਬਹਿ ਜਾ, ਮੈਂ ਚੇਅਰ ਤੇ ਕਿਉਂ ਬੈਠੀ ਹੋਈ ਹਾਂ? ਸਾਡੇ ਵਿੱਚ ਕੋਈ ਫਰਕ ਨਹੀਂ ਹੈ, ਸਿਰਫ ਇੱਕ ਕੱਪੜੇ ਦਾ ਫਰਕ ਹੈ, ਰੂਹਾਂ ਉਹੀਓ ਨੇ, ਸਭ ਕੁਝ ਸੇਮ ਹੈ। ਤੇ ਇਸ ਕਰਕੇ ਜਦੋਂ ਅੱਜ ਉਹਨਾਂ ਸਾਰਿਆਂ ਨੇ ਡਾਂਸ ਕੀਤਾ, ਮੈਂ ਤਾਂ ਰੂਹ ਖੁਸ਼ ਹੋ ਗਈ। ਜਦੋਂ ਤੁਸੀਂ ਉਹਦੀ ਵੀਡੀਓਜ਼ ਲਓਗੇ, ਜੋ ਤੁਹਾਡੇ ਅਹ, ਇਹਨਾਂ ਸਭ ਨੇ ਵੀਡੀਓਜ਼ ਬਣਾਈਆਂ ਨੇ, ਤੁਹਾਡੀ ਵੀ ਰੂਹ ਖੁਸ਼ ਹੋ ਜਾਏਗੀ।
Thank you so much, ma'am. So ਅੱਗੇ ਵੀ ਗੱਲਬਾਤ ਕਰਦੇ ਹਾਂ। ਮੈਮ, ਦੇਖਿਆ ਜਾ ਰਿਹਾ ਕਿ ਨ- ਜਿਹੜੀ ਜਸ ਸੇਵਾ ਸੁਸਾਇਟੀ, ਉਹਦੇ ਵਿੱਚ ਯੰਗ ਜਿਹੜੇ ਨੇ ਉਹ ਵੀ ਬਹੁਤ ਅੱਗੇ ਵੱਧ ਕੇ ਸੇਵਾ ਕਰ ਰਹੇ ਨੇ, ਤੇ ਤੁਸੀਂ ਵੀ ਇੱਕ ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੋ ਰਿਹਾ ਇਸ ਜਸ ਸੇਵਾ ਸੁਸਾਇਟੀ ਦੇ ਨਾਲ ਜੁੜੇ?
मुझे जस सेवा सोसाइटी के साथ तीन चार साल हो गए हैं और हर बार हम यहाँ पे दे- अ, दिवाली मनाते हैं और बहुत अच्छा लगता है, क्योंकि घर पे तो हम मनाते ही हैं, तो जब दूसरों के साथ शेयर करके कुछ करो तो और अच्छा लगता है। जिनके पास नहीं है उनको दो तो आपको और अच्छा फील होता है। तो यहाँ पे हम हमेशा राशन डिस्ट्रीब्यूट करते हैं, सूट वगैरह सबको, तो कितना इन लोगों को खुशी खुश देख के ना खुद को खुशी होती है। तो बस यही है कि हमेशा जस सेवा सोसाइटी के साथ जुड़े रहे और यूथ को भी यही मैसेज है कि जितना आप कर सकते हो डोनेट आप करो, जिस मर्जी वे में करो, क्योंकि एट the end तो बंदे के कर्म ही है। तो अपने लिए सिर्फ रखने से तो कुछ नहीं है, सबको साथ सबके साथ शेयर करो और जो जितना आगे कर, कर सकता है डोनेट करे, तो बस यही है।
ਸੋ ਬਿਲਕੁਲ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਇਹ ਤਿੰਨ ਉਦੇਸ਼ ਦੀ ਜਿਹੜੀ ਪੂਰੀ ਪਾਲਣਾ ਹੈ ਉਹ ਜਸ ਸੇਵਾ ਸੁਸਾਇਟੀ ਦੇ ਵੱਲੋਂ ਕੀਤੀ ਜਾ ਰਹੀ। ਤੇ ਸਰ, ਚਿਹਰੇ ਤੇ ਖੁਸ਼ੀ ਅੱਜ ਸਾਫ਼ ਝਲਕ ਰਹੀ ਹੈ, ਦੱਸ ਰਹੀ ਹੈ ਕਿ ਇੰਨੀ ਦੇਰ ਤੋਂ ਜਿਹੜੀਆਂ ਤਿਆਰੀਆਂ ਸੀ ਉਹ ਮੁਕੰਮਲ ਹੋ ਗਈਆਂ ਤੇ ਅੱਜ ਦੀਵਾਲੀ ਸੈਲੀਬ੍ਰੇਸ਼ਨ ਦਾ ਉਹ ਦਿਨ ਆ ਚੁੱਕਿਆ ਹੈ। ਕਿਵੇਂ ਦਾ ਲੱਗ ਰਿਹਾ?
ਸਾਡੀ ਭੈਣ ਬਾਣੀ ਨੇ ਨਾ ਇੱਕ ਐਂਡ 'ਚ ਗੱਲ ਕਹੀ ਜਿਹੜੀ ਮੈਂ ਨਾ ਮੇਰੇ ਦਿਮਾਗ ਤੇ ਕਲਿੱਕ ਕੀਤੀ ਕਿ ਐਟ the and ਕਰਮ ਹੀ ਨੇ। ਇਹੀ ਵਰਡ ਸੀ ਇਹਦੇ ਚਾਰ ਕਿ ਐਟ the and ਕਰਮ ਹੀ ਨੇ, ਐਂਡ this is truth ਕਿ ਐਟ the and ਕਰਮ ਹੀ ਨੇ। ਜੋ ਕਰਾਂਗੇ ਉਹ ਭਰਾਂਗੇ, ਸਾਨੂੰ ਉਹੀ ਮਿਲਣਾ ਜੋ ਅਸੀਂ ਕਰ ਰਹੇ ਹਾਂ। ਕਹਿੰਦੇ ਨਾ ਕਿ fate is already decided. No, we have to do certain good things. ਔਰ ਇਹ ਬਾਉਂਡ ਆ, ਮਨੁੱਖੀ ਜਨਮ ਮਿਲਿਆ ਚੁਰਾਸੀ ਲੱਖ ਜੂਨਾਂ ਚੋਂ, ਉਹਨਾਂ ਚੋਂ ਅਸੀਂ ਇੱਕ ਹਿਊਮਨ ਦਾ ਜਨਮ ਮਿਲਿਆ ਔਰ ਰੱਬ ਨੇ ਅ- ਰੱਬ ਹੀ ਕਰਵਾ ਰਿਹਾ। ਅਸੀਂ ਹੈਰਾਨ ਆ। ਕੀ ਮੈਨੂੰ ਇੱਕ ਦੱਸ ਦਿਓ ਕਿ ਇੱਕ ਜਾਣਾ ਚਾਰ ਸੌ ਲੋਕਾਂ ਨੂੰ ਬਾਬੇ ਨਾਨਕ ਦੀਆਂ ਤੇਰਾਂ ਚੀਜ਼ਾਂ ਦੇ ਸਕਦਾ? ਮੇਰੇ ਹਿਸਾਬ ਨਾਲ ਨਹੀਂ ਦੇ ਸਕਦਾ। ਚੀਜ਼ਾਂ ਕੀ? ਜੋ ਅਸੀਂ ਜਿਵੇਂ ਗੀਤੀ ਭੈਣ ਨੇ ਦੱਸਿਆ ਕਿ ਸਾਡੇ 'ਚ ਕੋਈ ਫਰਕ ਨਹੀਂ ਹੈ, ਜੋ ਸਾਡੇ ਘਰ 'ਚ ਚੀਜ਼ਾਂ ਹੁੰਦੀਆਂ ਨੇ ਉਹੀ ਚੀਜ਼ਾਂ ਉਹਨਾਂ ਨੂੰ ਮਿਲਦੀਆਂ ਨੇ। ਤੁਸੀਂ ਸਾਡੀ ਖੁਸ਼ੀ ਤੇ ਦੇਖ ਰਹੇ ਹੋ ਨਾ, ਕਿਉਂਕਿ ਬਿਲਕੁਲ ਠੀਕ ਹੈ। ਤੁਹਾਨੂੰ ਪਤਾ ਅੱਜ ਟੀਮ ਦੇ ਤਿੰਨ ਚਾਰ ਮੈਂਬਰਸ ਨੂੰ ਪੂਰਾ ਬੁਖਾਰ ਚੜਿਆ ਹੈ, ਬਟ ਉਹਨਾਂ ਨੇ ਸਵੇਰੇ ਅੱਠ ਵਜੇ ਤੋਂ ਇੰਨਾ ਸਮਾਨ ਚੁੱਕ ਕੇ ਲਿਆਣਾ, ਇੰਨੇ ਪੈਕੇਟਸ, ਇੰਨਾ ਸਭ ਕੁਝ ਕਰਨਾ ਔਰ ਐਂਡ ਆਫ the ਡੇ ਫਿਰ ਕਵਾਂਗਾ ਕਰਮ ਹੀ ਮਟੀਰੀਅਲ ਨੇ। ਔਰ ਜਿਹੜੇ ਲੋਕਾਂ ਨੇ ਸਾਡਾ ਸਾਥ ਦਿੱਤਾ ਗ੍ਰੀਨ ਦੀਵਾਲੀ ਦੇ ਵਿੱਚ, ਮੈਂ ਕਦੀ ਨਹੀਂ ਕਹਿੰਦਾ ਪਟਾਕੇ ਨਾ ਚਲਾਓ, ਜਿਹਦਾ ਦਿਲ ਜੋ ਕਰਦਾ ਉਹ ਕਰੇ, ਬਟ ਆਪਣੇ ਐਨਵਾਇਰਮੈਂਟ ਦਾ ਧਿਆਨ ਰੱਖ ਕੇ।
ਜੇ ਕੁਝ ਇੰਨਾ ਕਰਦੇ ਆ ਨਾ ਤੇ ਉਹਦੇ ਨਾਲ ਇੰਨਾ ਨੁਕਸਾਨ ਹੈ, ਤੇ ਜੇ ਉਹ ਇੰਨਾ ਕਰਾਂਗੇ ਤੇ ਉਹਦੇ ਨਾਲ ਸਿਰਫ ਇੰਨਾ ਹੀ ਨੁਕਸਾਨ ਹੈ ਨਾ, ਤੇ ਜੇ ਉਹ ਇੰਨਾ ਕਰਕੇ ਉਹਦਾ ਨੁਕਸਾਨ ਚਲੋ ਠੀਕ ਹੈ ਵਾਤਾਵਰਨ ਦਾ ਹੋ ਜਾਊਗਾ, ਆਪਾਂ ਜਾਇਜ਼ ਹੈ ਕਿ ਥੋੜੇ ਬਹੁਤੇ ਤੇ ਚਲਾਣਾ ਹੀ ਹੈ ਨਾ, ਪਰ ਇੰਨਾ ਗੁੱਡ ਕਰ ਦਾਂਗੇ ਤੇ ਸੋਚੋ ਕਿ ਉਹਨੂੰ ਕਿੰਨਾ ਉਹ ਕਵਰ ਹੋ ਜਾਏਗਾ। ਸੋ ਹਮੇਸ਼ਾ ਦੀਵਾਲੀ, ਮੈਨੂੰ ਹੁਣ ਇੱਥੇ ਬਜ਼ੁਰਗ ਹੈਗੇ ਸੀ, ਉਹਨਾਂ ਨੇ ਸ਼ਬਦ ਵੀ ਗਾਇਆ ਤੇ ਉਹਨਾਂ ਨੇ ਨਾ ਇੱਕ ਮੈਨੂੰ ਕਿਹਾ ਕਿ ਰਹਿੰਦੀ ਦੁਨੀਆ ਤੱਕ ਜਸ ਸੇਵਾ ਸੁਸਾਇਟੀ ਇਦਾਂ ਹੀ ਦੀਵਾਲੀ ਮਨਾਏਗੀ। ਔਰ ਜਿਹੜੇ ਬਜ਼ੁਰਗਾਂ ਦੇ ਇਹ ਵਰਡਸ ਹੋਣਗੇ, ਤੁਸੀਂ ਸੋਚੋ ਕਿ ਸਾਡੀ ਟੀਮ ਲਈ ਕਿੰਨੀ, ਇਹ ਛੋਟਾ ਜਿਹਾ ਬੱਚਾ ਨਾ ਇੰਨੇ ਸ਼ਬਦ ਬੋਲਿਆ, ਇਹਦੇ ਮਨ 'ਚ ਕੀ ਹੈ ਕਿ ਅੱਜ ਸਕੂਲ ਨਹੀਂ ਜਾਣਾ, ਅਸੀਂ ਗ੍ਰੀਨ ਦੀਵਾਲੀ ਮਨਾਣੀ ਹੈ। ਅੱਜ ਇਹਦੇ ਦਿਲ 'ਚ ਆ ਗਿਆ ਨਾ, ਇਹਦਾ ਸਕੂਲ, ਇਹਦੇ ਪੇਰੈਂਟਸ, ਇਹਦਾ ਫੈਮਿਲੀ, ਅਸੀਂ ਕਿੰਨਾ ਪ੍ਰਾਊਡ ਫੀਲ ਕਰਾਂਗੇ ਕਿ ਅੱਜ ਬੱਚੇ ਦੇ ਅ, ਅ, ਪਾਤਾ। ਇੱਥੇ ਵਿਸਮਾਦ ਹੋਣਾ, ਵਿਸਮਾਦ ਹੈਗਾ। ਅ, ਛੋਟਾ ਜਿਹਾ ਬੱਚਾ ਹੈ, ਉਹਨੇ ਇੱਕ ਮੈਸੇਜ ਦਿੱਤਾ ਕਿ ਆਓ ਗ੍ਰੀਨ ਦੀਵਾਲੀ ਮਨਾਈਏ, ਖੁਸ਼ੀਆਂ ਵੰਡੀਏ। ਛੋਟਾ ਜਿਹਾ ਕਰਮਨ ਜਿੰਨਾ ਬੱਚਾ, ਉਹ ਇੱਕ ਗ੍ਰੀਨ ਦੀਵਾਲੀ ਦਾ ਮੈਸੇਜ ਦੇ ਰਿਹਾ। ਸੋ ਅੱਜ ਦੀ ਗ੍ਰੀਨ ਦੀਵਾਲੀ ਦੇ ਵਿੱਚ ਪੰਜ ਕਿਲੋ ਆਟਾ, ਤਿੰਨ ਕਿਲੋ ਚਾਵਲ, ਕਿਲੋ ਖੰਡ, ਨਵੀਂ ਸ਼ਰਟ, ਨਵੇਂ ਸ਼ੂਜ਼, ਉਸ ਤੋਂ ਇਲਾਵਾ ਕੀ ਹੈ, ਅ, ਦੀਵੇ, ਮਿਠਾਈ, ਅ, ਬੱਚਿਆਂ ਦੇ ਕੱਪੜੇ, ਕੈਂਡਲਸ ਤੇ ਫਸਟ ਏਡ ਕਿਟ। ਤੇ ਇਹ ਤੇ ਬਾਬੇ ਬਾਬਾ ਜੀ ਨੇ ਇਹ ਚੀਜ਼ਾਂ ਸਾਡੇ ਕੋਲੋਂ ਦਵਾਈਆਂ ਔਰ ਇਹਦਾ ਸ਼੍ਰੇਅ ਕਿਹਨੂੰ ਜਾਂਦਾ ਹੈ? ਇਹ ਸਾਰੀ ਟੀਮ ਨੂੰ ਔਰ ਸਾਰੇ ਡੋਨਰ ਨੂੰ ਜਿਹੜਾ ਸਾਥ ਦਿੰਦੇ ਹੋ। ਆ ਕੇ ਚੈੱਕ ਕਰ ਲਿਓ, ਤੁਹਾਡੀ ਦਿੱਤੀ ਹੋਈ ਹਰ ਇੱਕ ਚੀਜ਼ ਲੋੜਵੰਦਾਂ ਨੂੰ ਪਹੁੰਚ ਰਹੀ ਹੈ। ਔਰ ਜਿਹੜੇ ਪ੍ਰਾਈਮ ਸਾਡੇ ਸਪੋਰਟਰ ਸੀ, Holy Heart Presidency School, Hotel Quality Inn, ਉਹਨਾਂ ਦਾ ਦਿਲੋਂ thanks ਜਿਨ੍ਹਾਂ ਨੇ ਸਾਥ ਦਿੱਤਾ। ਨਜ਼ਾਕਤ ਸੂਟਸ, ਉਹਨਾਂ ਨੇ ਵੀ ਸਾਥ ਦਿੱਤਾ ਔਰ ਹੋਟਲ ਸਿੰਘ ਇੰਟਰਨੈਸ਼ਨਲ, ਉਹਨਾਂ ਨੇ ਸਾਥ ਦਿੱਤਾ। ਸਾਡੇ ਮੈਂਟਰ ਨੇ, ਇਹ ਤੁਹਾਨੂੰ ਦੱਸਣਗੇ ਕਿ ਇਹ ਜਦੋਂ ਦੇ ਰਣਜੀਤ ਐਵਨਿਊ ਸ਼ਿਫਟ ਹੋਏ ਨਾ, ਇਸ ਦੀਵਾਲੀ ਦੇ ਨਾਲ ਇਹ ਸੋਚਦੇ ਕਿ ਇੱਕ ਤੇ ਬਾਬਾ ਜੀ ਦਾ ਘਰ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਮਣੇ, ਇੱਕ ਇਹ ਕਹਿੰਦੇ ਕਿ ਅਸੀਂ ਗ੍ਰੀਨ ਦੀਵਾਲੀ ਮਨਾਉਂਦੇ ਹਾਂ ਨਾ, ਉਹਦੀ ਹੀ ਖੁਸ਼ੀ ਸਾਨੂੰ ਇੰਨੀ ਹੈ ਕਿ ਹਰ ਸਾਲ ਅਸੀਂ ਉਡੀਕਦੇ ਹਾਂ ਕਿ ਅੱਠਾਂ ਨੌਂ ਮਹੀਨਿਆਂ ਬਾਅਦ ਦੀਵਾਲੀ ਆ ਜਾਣੀ ਹੈ। ਔਰ ਅੰਕਲ ਦੇ ਵੀ ਵਿਊਜ਼ ਤੁਸੀਂ ਜ਼ਰੂਰ ਲਿਓ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਐਕਸਾਈਟਮੈਂਟ ਜਿਵੇਂ ਕਿ ਕਿ ਰਹਿੰਦੀ ਹੈ ਕਿ ਜਸ ਸੇਵਾ ਸੁਸਾਇਟੀ ਦੇ ਨਾਲ ਗ੍ਰੀਨ ਦੀਵਾਲੀ ਸੈਲੀਬ੍ਰੇਟ।
ਮੈਂ ਤੇ ਆਪਣੀ ਜ਼ਿੰਦਗੀ 'ਚ ਚੀਜ਼ ਦੇਖੀ ਹੈ, ਜਸ ਸੇਵਾ ਸੁਸਾਇਟੀ, ਇਹਨਾਂ ਨਾਲ ਜੁੜਿਆ ਚਾਰ ਪੰਜ ਸਾਲ ਹੋ ਗਏ ਨੇ, ਪਰ ਜੋ ਮਿਸ਼ਨ ਗੁਰੂ ਨਾਨਕ ਸਾਹਿਬ ਦਾ ਸੀ ਨਾ, ਇਹ ਲੈ ਕੇ ਚੱਲੇ ਨੇ। ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਅਸਲ ਉਦੇਸ਼ ਇਹਨਾਂ ਦਾ ਉਹੀ ਹੈ। ਘਰ ਘਰ ਦੀ ਚੀਜ਼ ਪਹੁੰਚਦੀ ਹੈ। ਇਹਨਾਂ ਨਾਲ ਦੀਵਾਲੀ ਮਨਾ ਕੇ ਬਹੁਤ ਬਹੁਤ ਮਜ਼ਾ ਲੈਂਦੇ ਹਾਂ ਅਸੀਂ।
ਔਰ ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਖੁਸ਼ੀਆਂ ਦੇ ਛੋਟੇ-ਛੋਟੇ ਮੌਕੇ ਜੋ ਕਿ ਅਸੀਂ ਤਾਂ ਦੇਖ ਲੈਂਦੇ ਹਾਂ, ਲੇਕਿਨ ਇਹਨਾਂ ਨਾਲ ਜੋ ਕਿ ਸੜਕਾਂ ਤੇ ਲਗਾਤਾਰ ਸਾਡੀ ਸਹੂਲਤ ਲਈ ਮਿਹਨਤ ਕਰਦੇ ਨੇ, ਉਹਨਾਂ ਲਈ ਖੁਸ਼ੀਆਂ ਦੇ ਛੋਟੇ-ਛੋਟੇ ਮੌਕੇ ਉਹਨਾਂ ਨੂੰ ਬਹੁਤ ਵੱਡੀ ਖੁਸ਼ੀ ਦੇ ਜਾਂਦੇ ਨੇ, ਤਾਂ ਲੱਭਦੇ ਨੇ ਇਹੋ ਜਿਹੀਆਂ ਖੁਸ਼ੀਆਂ ਸਾਨੂੰ।
ਇਹ ਵੀ ਕੰਮ ਅੱਗੇ ਵੱਧ ਕੇ ਕਰਦੇ ਨੇ ਜੀ, ਇਹਦੇ ਨਾਲ ਤੇ ਕੰਮ ਇਹੋ ਹੀ ਇਹਨਾਂ ਦਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੀ ਦੀਵਾਲੀ ਹੈ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਜਸ ਸੇਵਾ ਸੁਸਾਇਟੀ ਦੇ ਵੱਲੋਂ, ਤੇ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਹੈ ਖੁਸ਼ੀਆਂ ਦਾ ਤਿਉਹਾਰ ਇਹ ਮਨਾਇਆ ਜਾ ਰਿਹਾ ਹੈ। ਛੋਟੇ-ਛੋਟੇ ਬੱਚੇ ਹੋਣ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਹਰ ਕੋਈ ਜਿਹੜੇ ਵਰਗ ਦਾ ਵਿਅਕਤੀ ਹੈ, ਉਹ ਇੱਥੇ Diwali celebrate ਕਰ ਰਿਹਾ ਹੈ।
ਹੈਪੀ ਗ੍ਰੀਨ ਦੀਵਾਲੀ ਕਰ ਦੋ, happy green Diwali, happy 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 ਕਹਿ ਆਓ ਦੀਵਾਲੀ ਮਨਾਈਏ, ਮੇਰੇ ਨਾਲ ਕਹੋ, ਆਓ ਦੀਵਾਲੀ ਮਨਾਈਏ, ਆ ਜਾਓ,
Green Diwali, green Diwali. ਆਓ ਆਓ ਦੀਵਾਲੀ ਮਨਾਏ, ਖੁਸ਼ੀਆਂ ਵੰਡੇ।
ਖੁਸ਼ੀਆਂ ਵੰਡੀਏ। ਆਓ ਦੀਵਾਲੀ ਮਨਾਈਏ, ਖੁਸ਼ੀਆਂ ਵੰਡੀਏ।
ਆਓ ਦੀਵਾਲੀ ਮਨਾਈਏ, ਖੁਸ਼ੀਆਂ ਵੰਡੀਏ।
ਉੱਚੀ ਸਾਰੀ, ਆਓ ਦੀਵਾਲੀ ਮਨਾਈਏ,
ਆਓ ਦੀਵਾਲੀ ਮਨਾਈਏ, ਖੁਸ਼ੀਆਂ ਵੰਡੀਏ।
ਖੁਸ਼ੀਆਂ ਵੰਡੀਏ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਸ ਇਹ ਸਾਡਾ ਫਿਊਚਰ ਹੈ। ਇਸੇ ਲਈ ਇਹ ਜੋ ਵਰਕ ਕਰ ਰਹੇ ਆ ਨਾ, ਆਉਣ ਵਾਲੀਆਂ ਪੀੜ੍ਹੀਆਂ ਐਦਾਂ ਦੀਆਂ ਹੋਣ ਤੇ ਪੰਜਾਬ ਜਿਹੜਾ ਵਾ ਹਮੇਸ਼ਾ ਸੁਖਾਵੇਂ ਰਾਵਾਂ ਤੇ ਜਾਵੇ। ਜਿੱਧਰ ਨੈਗੇਟਿਵਿਟੀ ਜਾ ਰਹੀ ਹੈ, ਉਹਨੂੰ ਇਹ ਬੱਚੇ ਆ ਕੇ ਕ੍ਰਾਸ ਕਰਨਗੇ ਔਰ ਇਹ ਪੋਜ਼ਿਟਿਵਿਟੀ ਲਿਆਉਣਗੇ ਔਰ ਪੰਜਾਬ ਫਿਰ ਸਾਡਾ ਚੜ੍ਹਦੀ ਕਲਾ 'ਚ ਰਹੇਗਾ।
Thank you so much sir. So ਬਿਲਕੁਲ ਪੰਜਾਬ ਨੂੰ ਚੜ੍ਹਦੀ ਕਲਾ 'ਚ ਹੀ ਰੱਖਣ ਲਈ ਹਮੇਸ਼ਾ ਹੀ ਜਸ ਸੇਵਾ ਸੁਸਾਇਟੀ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ, ਤੇ ਇਸ ਉਪਰਾਲੇ ਦੇ ਵਿੱਚ ਹੀ ਜਿਸ ਤਰ੍ਹਾਂ ਗ੍ਰੀਨ ਦੀਵਾਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਤਾਂ ਛੋਟੇ-ਛੋਟੇ ਬੱਚਿਆਂ ਨੂੰ ਵੀ ਇਹੀ ਮੈਸੇਜ ਦਿੱਤਾ ਜਾ ਰਿਹਾ, ਕਿਉਂਕਿ ਛੋਟੇ ਬੱਚੇ ਦੇਸ਼ ਦਾ ਭਵਿੱਖ ਹੁੰਦੇ ਨੇ, ਦੇਸ਼ ਦਾ ਫਿਊਚਰ ਹੁੰਦੇ ਨੇ, ਤਾਂ ਉਹਨਾਂ ਨੂੰ ਵੀ ਇਹੀ ਮੈਸੇਜ ਦਿੱਤਾ ਜਾ ਰਿਹਾ ਕਿ ਵੱਡੇ ਹੋ ਕੇ ਤੁਸੀਂ ਕਿਸ ਤਰ੍ਹਾਂ ਉਹਨਾਂ ਲੋਕਾਂ ਦੀ ਅਸਲ ਸੇਵਾ ਕਰਨੀ ਹੈ ਜਿਨ੍ਹਾਂ ਨੂੰ ਅਸਲ ਲੋੜ ਹੈ ਲੋਕਾਂ ਨੂੰ ਸੇਵਾ ਕਰਨ ਦੀ, ਜੋ ਕਿ ਸੜਕਾਂ ਤੇ ਲਗਾਤਾਰ ਮਿਹਨਤ ਕਰਦੇ ਨੇ। ਤਾਂ ਕਿਸ ਤਰ੍ਹਾਂ ਸਾਰਿਆਂ ਨੂੰ ਇੱਕ ਵਧੀਆ ਮੈਸੇਜ ਦਿੱਤਾ ਜਾ ਰਿਹਾ ਹੈ ਪੰਜਾਬ ਦੀ ਚੜ੍ਹਦੀ ਕਲਾ ਲਈ। ਤੇ ਲਗਾਤਾਰ ਪਿਛਲੇ ਅੱਠ ਸਾਲਾਂ ਤੋਂ ਇਸੇ ਤਰ੍ਹਾਂ ਹੀ ਜਸ ਸੇਵਾ ਸੁਸਾਇਟੀ, ਜੋ ਕਿ ਹਰ ਕਾਰਜ ਲਈ ਅੱਗੇ ਰਹਿੰਦੀ ਹੈ, ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਕਰਦੇ ਰਹਿੰਦੇ ਨੇ, ਤਾਂ ਲਗਾਤਾਰ ਮਾਨਵਤਾ ਦੀ ਸੇਵਾ ਲਈ ਅੱਗੇ ਰਹਿੰਦੀ ਹੈ। ਚਾਹੇ ਉਹ ਹੜ੍ਹ ਹੜ੍ਹਾਂ ਦੇ ਵਿੱਚ ਦੇਖਿਆ ਜਾਵੇ ਤਾਂ ਕਿੰਨੀ ਅੱਗੇ ਹੋ ਕੇ ਇਹਨਾਂ ਨੇ ਜਸ ਸੇਵਾ ਸੁਸਾਇਟੀ ਨੇ ਕੰਮ ਕੀਤਾ ਹੈ। ਤਾਂ ਹਰ ਮੌਕਾ ਜਿਹੜਾ ਹੈ ਉਹ ਜਸ ਸੇਵਾ ਸੁਸਾਇਟੀ ਦੇ ਵੱਲੋਂ ਕਿਸੇ ਵੀ ਮੌਕੇ ਦੇ ਵਿੱਚ ਭਾਗ ਲੈ ਕੇ ਇਸ ਤਰ੍ਹਾਂ ਹੀ ਜਿਹੜਾ ਹੈ ਸੇਵਾ ਦੇ ਕੰਮ ਕੀਤੇ ਜਾਂਦੇ ਨੇ। ਤੇ ਅੱਜ ਖਾਸ ਦੀਵਾਲੀ ਦੇ ਮੌਕੇ ਤੇ, ਖੁਸ਼ੀਆਂ ਦਾ ਤਿਉਹਾਰ, ਰੋਸ਼ਨੀ ਦਾ ਤਿਉਹਾਰ, ਇਸ ਮੌਕੇ ਤੇ ਖਾਸ ਜਿਹੜਾ ਹੈ ਉਹਨਾਂ ਲੋਕਾਂ ਦੇ ਨਾਲ ਸੈਲੀਬ੍ਰੇਟ ਦੀਵਾਲੀ ਕੀਤੀ ਜਾ ਰਹੀ ਹੈ ਜਿਨ੍ਹਾਂ ਨੂੰ ਅਸਲ ਖੁਸ਼ੀਆਂ ਦੀ, ਅਸਲ ਜਿਹੜੀ ਰੋਸ਼ਨੀ ਦੀ ਤੇ ਅਸਲ ਜਿਹੜੇ ਕੰਮ ਨੇ, ਜਿਹੜੇ ਹੋਰ ਚੀਜ਼ਾਂ ਨੇ, ਜੋ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜੋ ਤਿਉਹਾਰਾਂ ਤੇ ਵੰਡੀਆਂ ਜਾਂਦੀਆਂ ਨੇ, ਉਹਨਾਂ ਨੂੰ ਲੋੜ ਹੈ। ਤਾਂ ਰਿਕਸ਼ਾ ਪੁਲਰਸ ਦੇ ਨਾਲ ਅੱਜ ਜਿਹੜੀ ਦੀਵਾਲੀ ਉਹ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ 'ਚ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿੰਨੇ ਖੁਸ਼ ਨੇ ਹਰ ਕੋਈ। ਜਸ ਸੇਵਾ ਸੁਸਾਇਟੀ ਦਾ ਜਿਹੜਾ ਉਪਰਾਲਾ, ਉਹਨਾਂ ਦੇ ਚਿਹਰਿਆਂ ਤੇ ਮੁਸਕਾਨ ਅਤੇ ਜੋ ਰਿਕਸ਼ਾ ਪੁਲਰਸ ਨੇ ਜੋ ਸਾਰੇ ਬੈਠੇ ਨੇ, ਕਿਸ ਤਰ੍ਹਾਂ ਡਾਂਸ ਕਰ ਰਹੇ ਨੇ, ਕਿਸ ਤਰ੍ਹਾਂ ਆਪਣੇ ਜੋ ਜੋ ਵੀ ਉਹਨਾਂ ਦੇ ਵਿੱਚ ਟੈਲੈਂਟ ਹੈ ਉਹ ਦਿਖਾ ਰਹੇ ਨੇ, ਤੇ ਇੱਕ ਮੰਚ ਜਿਹੜਾ ਹੈ ਉਹਨਾਂ ਨੂੰ ਦਿੱਤਾ ਗਿਆ ਹੈ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।
ਮੈਨੂੰ ਉਮੀਦ ਹੈ ਕਿ ਜਿਹੜੇ